ਅ, ਸਾਡੇ ਕੋਲ ਜੀ ਇਕੱਤੀ ਤਰੀਕ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਵੀ ਇੱਕ ਲੜਕਾ ਨਸ਼ੇ ਦੇ ਕਾਰਨ ਜਿਹੜਾ ਡੈਥ ਹੋਈ ਆ। ਤਾਂ ਫਿਰ ਅਸੀਂ ਇਕੱਤੀ ਤਰੀਕ ਨੂੰ ਹੀ ਜਿਹੜਾ ਸੀ ਇਹਦੇ ਵਿੱਚ ਅ, ਸੱਤ ਵਿਅਕਤੀਆਂ ਦੇ ਉੱਪਰ ਜਿਹੜਾ ਐਫ ਆਈ ਆਰ ਜਿਹੜੀ ਦਰਜ ਕੀਤੀ ਆ। ਇਹ ਐਫ ਆਈ ਆਰ ਜਿਹੜੀ ਦਰਜ ਹੋਈ ਆ ਜੀ, ਜਿਹੜਾ ਮ੍ਰਿਤਕ ਲੜਕਾ ਆ ਉਹਦੇ ਫਾਦਰ ਦੇ ਬਿਆਨਾਂ ਦੇ ਆਧਾਰ 'ਤੇ ਐਫ ਆਈ ਆਰ ਦਰਜ ਹੋਈ ਆ। ਅਤੇ ਇਹਦੇ ਵਿੱਚ ਅਸੀਂ ਚਾਰ ਜਣਿਆਂ ਨੂੰ ਅਰੈਸਟ ਕਰ ਲਿਆ, ਜਿਹਦੇ ਵਿੱਚ ਇੱਕ ਅ, ਰੋਟੀ ਛ- ਅ, ਰੋਹਟੀ ਛੰਨਾ ਪਿੰਡ ਆ, ਉੱਥੋਂ ਦੀ ਸਰਪੰਚਨੀ ਆ, ਉਹਨੂੰ ਵੀ ਅਸੀਂ ਬਾਈ ਨੇਮ ਇੱਕ ਸੌ ਵੀਹ ਬੀ ਦੇ ਵਿੱਚ ਨਾਮਜ਼ਦ ਕੀਤਾ ਆ।
ਹੂੰ ਇਹ ਇਹਦੇ ਵਿੱਚ ਕੀ ਕੀ ਬਰਾਮਦ ਹੋਇਆ ਇਹਦੇ ਵਿੱਚ ਹੁਣ ਤੱਕ ਤੁਹਾਨੂੰ ਕਿੰਨੀ ਕੁ ਜਾਂਚ ਜਿਹੜੀ ਸਾਹਮਣੇ ਆਈ ਹੁਣ ਤੱਕ ਪੁਲਿਸ ਦੀ?
ਅ, ਇਹਦੇ ਵਿੱਚ ਜੀ ਅਸੀਂ ਜਿਹੜੀ ਰਿਕਵਰੀ ਹੋਈ ਆ, ਜਿਹੜੀ ਰਿਕਵਰੀ ਕੀਤੀ ਆ, ਵੀਹ ਹਜ਼ਾਰ ਡਰੱਗ ਮਨੀ ਆ।
ਹੂੰ
ਜੋ ਇਹ ਡਰੱਗ ਮਨੀ ਆ, ਸਰਪੰਚਨੀ ਆ ਜਿਹੜੀ ਅ, ਗੁਰਮੀਤ ਕੌਰ, ਅ, ਗੁਰਪ੍ਰੀਤ ਕੌਰ ਜੀ, ਇਹਦੇ ਅ, ਮਨਜੀਤ ਕੌਰ ਹੈ ਜਿਹੜੀ ਇਹਦੇ ਵਿੱਚ ਇੱਕ ਜਿਹਨੂੰ ਅਸੀਂ ਦੋਸ਼ੀ ਆ ਜਿਹੜੀ, ਉਹਦੇ ਤੋਂ ਇਹਨੂੰ ਇਹ ਕਹਿੰਦੀ ਸੀ ਵੀ ਮੈਨੂੰ ਛਡਾ ਲਓ ਅਤੇ ਮੇਰੀ ਬੇਲ ਵਗੈਰਾ ਕਰਵਾ ਦਿਓ, ਅਤੇ ਉਹਦੇ ਵਿੱਚ ਜਿਹੜਾ ਇਹਨੇ ਡਰੱਗ ਮਨੀ ਦੇ ਵੀ ਜਿਹੜੇ ਵੀਹ ਹਜ਼ਾਰ ਰੁਪਇਆ ਜਿਹੜਾ ਰਿਸ਼ਵਤ ਲਈ ਆ।
ਗੁਰਪ੍ਰੀਤ। ਹੂੰ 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 ਕੋਈ ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲੇ ਦਰਜ ਨੇ ਜੀ?
ਅ, ਜਿਹੜੇ ਇਹ ਦੋਸ਼ੀ ਆ ਜੀ, ਇਹਨਾਂ ਦੇ ਵਿੱਚ ਇੱਕ ਗੁਰ ਅ, ਗੁਰਕੀਰਤ ਸਿੰਘ ਹੈਗਾ ਆ, ਅ, ਉਹਦੇ 'ਤੇ ਸੱਤ ਐਫ ਆਈ ਆਰ ਦਰਜ ਹੈਗੀਆਂ।
ਜੀ। ਹੂੰ ਹੂੰ
ਜਸਵੀਰ ਉਰਫ ਕਾਲੀ, ਇਹਦੇ 'ਤੇ ਤੇਰ੍ਹਾਂ ਐਫ ਆਈ ਆਰ ਦਰਜ ਹੈਗੀਆਂ ਐਨ ਡੀ ਦੀਆਂ ਸਾਰੀਆਂ। ਇੱਕ ਚਰਨੋ ਆ ਪਤਨੀ ਮਲਕੀਤ ਸਿੰਘ, ਇਹਦੇ ਉੱਪਰ ਅੱਠ ਐਫ ਆਈ ਆਰ ਦਰਜ ਆ।
ਹੂੰ ਹੂੰ
ਅਤੇ ਇੱਕ ਮਨਜੀਤ ਕੌਰ ਪਤਨੀ ਫੌਜਾ, ਇਹਦੇ ਉੱਪਰ ਵੀ ਐਫ ਆਈ ਆਰ ਜਿਹੜੀਆਂ ਐਨ ਡੀ ਦੀਆਂ ਪਹਿਲਾਂ ਦਰਜ ਹੈਗੀਆਂ ਜੀ।
ਹੂੰ ਹੁਣ ਉਹ ਉਹ ਇਸ ਤੋਂ ਇਲਾਵਾ ਕੋਈ ਹੋਰ ਤਫਤੀਸ਼, ਰਿਮਾਂਡ ਇਹਨਾਂ ਦਾ?
ਅ, ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ ਜੀ। ਉਸ ਤੋਂ ਬਾਅਦ ਅਸੀਂ ਅੱਗੇ ਜਿਹੜਾ ਰਿਮਾਂਡ ਲੈ ਕੇ ਅਤੇ ਫਰਦਰ ਇਹਨਾਂ ਦੇ ਘਰ ਦੀ ਵੀ ਚੈਕਿੰਗ ਵਗੈਰਾ ਕਰਾਂਗੇ ਸਰਪੰਚਨੀ ਦੀ, ਤਾਂ ਦੇਖਦੇ ਹਾਂ ਸਾਨੂੰ ਉੱਥੋਂ ਜੋ ਵੀ ਅੱਗੇ ਅ, ਮਿਲੂਗਾ, ਉਸ ਹਿਸਾਬ ਨਾਲ ਅਸੀਂ ਆਪਣੀ ਕਾਰਵਾਈ ਕਰਾਂਗੇ।
ਹੂੰ ਅਹ ਸਰਪੰਚ ਨੇ ਕਿਸੇ ਹੋਰ ਤਰੀਕੇ ਜ਼ਮਾਨਤਾਂ ਦੇ ਵਿੱਚ ਡੂੰਘਾਈ ਕੀਤੀ ਜਾਊ? ਪਿਛਲੇ ਸਮੇਂ ਦੌਰਾਨ ਕਿੰਨੀਆਂ ਕੁ ਜ਼ਮਾਨਤਾਂ ਨੇ ਜਿਹੜੀਆਂ ਇਹਨਾਂ ਵੱਲੋਂ ਕਰਵਾਈਆਂ ਗਈਆਂ ਨੇ?
ਅ, ਜਿਹੜਾ ਕਿ ਸਾਡੇ ਕੋਲ ਜਿਹੜੇ ਰੋਟੀ ਪਿੰਡ ਦੇ ਆਮ ਲੋਕ ਆ, ਉਹਨਾਂ ਦਾ ਵੀ ਕਹਿਣਾ ਆ, ਅਤੇ ਬਾਕੀ ਅਸੀਂ ਵੀ ਜਿਹੜਾ ਦੇਖਦੇ ਹਾਂ ਵੀ ਅੱਜ ਤੱਕ ਜਿੰਨੀਆਂ ਵੀ ਇੱਥੇ ਅ, ਸੈਂਸੀ ਬਰਾਦਰੀ ਦੇ ਇੱਥੇ ਜ਼ਿਆਦਾ ਇਸ ਪਿੰਡ ਦੇ ਵਿੱਚ ਰਹਿੰਦੇ ਆ, ਜਿੰਨੀਆਂ ਵੀ ਐਫ ਆਈ ਆਰ ਦਰਜ ਹੋਈਆਂ, ਜਿਵੇਂ ਜਸਵੀਰ ਕੌਰ ਉਰਫ ਕਾਲੀ ਆ, ਇਹਦੇ ਉੱਪਰ ਤੇਰ੍ਹਾਂ ਐਫ ਆਈ ਆਰ ਦਰਜ ਹੈਗੀਆਂ।
ਹੂੰ ਹੂੰ ਹੂੰ
ਜਿਹੜੀ ਵੀ ਅਸੀਂ ਐਫ ਆਈ ਆਰ ਕਰਦੇ ਹਾਂ, ਉਹਦੇ ਪਿੱਛੇ ਸਰਪੰਚਨੀ ਜਾਂਦੀ ਆ ਅਤੇ ਉਹਨਾਂ ਦੀ ਬੇਲ ਵਗੈਰਾ ਕਰਾ ਕੇ ਆਉਂਦੀ ਆ।
ਹੂੰ।
ਅੱਜ ਨਾਭਾ ਪੁਲਿਸ ਵੱਲੋਂ ਬਹੁਤ ਵੱਡੀ ਜਿਹੜੀ ਕਾਰਵਾਈ ਕੀਤੀ ਗਈ ਹੈ ਗੁਰਪ੍ਰੀਤ ਕੌਰ ਮੌਜੂਦਾ ਸਰਪੰਚ ਰੋਹਟੀ ਛੰਨਾ ਤੇ, ਇਹ ਬਹੁਤ ਵੱਡਾ ਉਹਨਾਂ ਦਾ ਸ਼ਲਾਘਾਯੋਗ ਕਦਮ ਆ। ਆਲੇ ਦੁਆਲੇ ਹੋਰ ਵੀ ਬੰਦਿਆਂ ਨੂੰ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਉਹਨਾਂ ਨੂੰ ਉਹਨਾਂ ਦੇ ਮਨ ਦੇ ਵਿੱਚ ਡਰ ਬੈਠੂਗਾ ਇਹ ਗੱਲ ਦਾ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮੈਡਮ ਡੀਐਸਪੀ ਨਾਭਾ, ਚੌਂਕ ਕਤਵਾਲੀ ਐਸਐਚਓ, ਰੋਹਟੀ ਪੁਲ ਚੌਂਕੀ ਇੰਚਾਰਜ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਨਸ਼ੇ ਦਾ ਸੁਦਾਗਰ, ਜਿਨ੍ਹਾਂ ਨੇ ਬਹੁਤ ਆਲੇ ਦੁਆਲੇ ਪਿੰਡਾਂ ਦੇ ਵਿੱਚ ਇਹਨਾਂ ਨੇ ਅੱਤ ਮਚਾਈ ਹੋਈ ਸੀ, ਨੌਜਵਾਨ ਪੀੜ੍ਹੀ ਜਿਨ੍ਹਾਂ ਨੇ ਇਹ ਨਸ਼ਿਆਂ 'ਤੇ ਲਾ ਰਹੇ ਨੇ। ਇਹ ਅਸੀਂ ਪੰਚਾਇਤ ਮੰਤਰੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨੂੰ ਸਰਪੰਚੀ ਤੋਂ ਇਹਨੂੰ ਡਿਸਮਿਸ ਕਰਨਾ ਚਾਹੀਦਾ।
ਹੋਇਆ?
ਕੁਛ ਨਹੀਂ ਹੋਇਆ ਜੀ। ਲੜ ਇਹਨਾਂ ਨੇ ਇੱਕ ਅਨਮੈਰਿਡ ਲੜਕੀ ਚੱਕ ਲਈ ਤੀ ਜੀ, ਉਹਦੀ ਮੈਰਿਜ ਸੀਗੀ ਜੀ ਪੰਦਰਾਂ ਤਰੀਕ ਦੀ। ਉਹ ਮੈਂ ਉਹ ਲੜਕੀ ਨੂੰ ਜੀ ਛੁਡਾਉਣ ਆਈ ਤੀ ਜੀ, ਇਹਨਾਂ ਨੇ ਮੈਂਬਰ ਮੇਰੇ ਬਾਹਰ ਕੱਢ ਕੇ ਜੀ ਮੈਨੂੰ ਬੰਦ ਕਰ ਲਿਆ। ਬਾਕੀ ਉਦੋਂ ਬਾਅਦ 'ਚ ਆਹ ਕੁਛ ਹੋਇਆ ਜੀ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਪਿੰਡ ਦੇ ਵਿੱਚ?
ਨਸ਼ਾ ਤਾਂ ਜੀ ਹੁਣ ਇਹਨਾਂ ਨੂੰ ਖੁਦੇ ਪਤਾ ਜੀ, ਚੌਂਕੀ ਰੋਹਟੀ ਦੇ ਪੁਲਾਂ ਤੇ ਆ ਵੀ ਇਹ ਵਿਕਾਉਂਦੇ ਨੇ, ਕਿਉਂ ਵਿਕਾਉਂਦੇ ਨੇ। ਹੁਣ ਜਦ
ਹੂੰ ਤੁਹਾਡਾ ਨਾਮ ਕਿਉਂ ਨਾਮਜ਼ਦ ਹੋਇਆ ਵਿੱਚ?
ਮੇਰਾ ਜੀ ਇਹਨਾਂ ਨੇ ਰੰਜਿਸ਼ ਚ ਕਰਿਆ, ਮੈਂ ਇਹਨਾਂ ਨੂੰ ਰੋਕਦੀ ਹਾਂ ਵੀ ਇਹ ਪੈਸੇ ਲੈਂਦੇ ਨੇ ਜੀ।
ਹੂੰ ਤੁਹਾਡੇ ਵੱਲੋਂ ਡਰੱਗ ਮਨੀ ਵੀ ਬਰਾਮਦ ਹੋਈ ਆ।
ਮੇਰੇ ਲਵੇ ਤਾਂ ਜੀ ਕੁਛ ਵੀ ਨਹੀਂ ਸੀਗਾ ਜੀ, ਤਾਂ ਇਹਨਾਂ ਨੇ ਆਪਦੇ ਲਵੋਂ ਪਾਇਆ ਜੀ।